ਤਾਂ ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਾਮ ਹਰਮਨ ਸਿੰਘ ਬਾਠ ਤੇ ਅੱਜ ਆਏ ਆਪਾਂ ਢੰਗਾਲੀ ਦੇ ਸੁਪਿੰਦਰ ਸਿੰਘ ਫਾਰਮਰ ਨੇ ਤੇ ਬਹੁਤ ਵਧੀਆ ਖੇਤੀਬਾੜੀ ਕਰਦੇ ਆ ਹਨਾ, ਤੇ ਆਪਣੀ ਵੈਬਸਾਈਟ ਇਹਨਾਂ ਨੇ ਵਿੱਚ ਪਾ ਕੇ ਮਾਰੀ ਹੈ। ਤੇ ਪਿਛਲੇ ਵਾਰ ਵੀ ਜਦ ਤੁਹਾਨੂੰ ਵੀਡੀਓ ਕਲਿੱਪ ਤਿਆਰ ਕਰੀ ਸੀਗੀ, ਆਪਾਂ ਨੇ ਇੱਕ ਪਨੀਰੀ ਦੀ ਵੀਡੀਓ ਬਣਾਈ ਸੀਗੀ। ਤਾਂ ਅੱਜ ਆਪਾਂ ਪੁੱਛਦੇ ਇਹਨਾਂ ਨੂੰ ਕਿ ਪਿੱਛੇ ਜਿਹੜਾ ਝੋਨੇ ਦਾ ਰਿਜ਼ਲਟ ਉਹ ਕਿਵੇਂ ਰਿਹਾ ਵੈਬਸਾਈਟ ਦਾ ਜੀ।
ਸਤਿ ਸ੍ਰੀ ਅਕਾਲ ਜੀ। ਇਹ ਵੀਰ ਜੀ ਆਪਾਂ ਨੇ ਮਤਲਬ ਜੀ ਪਨੀਰ ਪਹਿਲਾਂ ਤਾਂ ਪਨੀਰ ਤੇ ਆਪਾਂ ਨੇ ਸ਼ੁਰੂ ਕਰਿਆ, ਸਾਨੂੰ ਪਨੀਰ ਤੇ ਰਿਜ਼ਲਟ ਮਿਲਿਆ ਤੇ ਅਸੀਂ ਝੋਨੇ 'ਚ ਵੀ ਪਾਈ, ਤੇ ਝੋਨੇ 'ਚ ਸਾਨੂੰ ਇੰਨਾ ਮਤਲਬ ਇਹਦਾ ਉਹ ਮਿਲਿਆ ਦੇਖਣੇ ਨੂੰ ਫਾਇਦਾ ਵੀ ਬੂਝਾ ਵੀ ਵੱਧ ਮਾਰਿਆ ਹਨਾ, ਤੇ ਜੜ ਵੀ ਪ੍ਰੋਪਰ ਤਕੜੀ ਕਰੀ, ਤੇ ਆਪਾਂ ਨੂੰ ਇੱਕ ਇੱਕ ਥੈਲੇ ਦਾ ਫਰਕ ਪਿਆ ਜੀ UREA ਦਾ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ,
ਹਾਂਜੀ, ਪਿੱਛੇ ਅਸੀਂ ਇਹਦੇ 'ਚ ਜੀਰੀ 'ਚ ਪਾਉਂਦੇ ਸੀ ਸਾਢੇ ਤਿੰਨ ਤਿੰਨ ਥੈਲੇ, ਤੇ ਪਿਛਲੇ ਵਾਰ ਅਸੀਂ ਪਾਏ ਢਾਈ ਢਾਈ ਥੈਲੇ।
ਠੀਕ ਹੈ ਜੀ, ਢਾਈ ਢਾਈ। ਕਈ ਵਾਰ ਭਾਜੀ ਮਤਲਬ ਫਾਰਮਰ ਪੁੱਛਦੇ ਆ ਕਿ ਵੀ ਨਿਕਾਲ 'ਚ ਕਈ ਵਾਰ ਫਰਕ ਨਹੀਂ ਪੈਂਦਾ, ਤਾਂ ਨਿਕਾਲ 'ਚ ਕਿਵੇਂ ਰਿਹਾ ਜੀ ਮਤਲਬ ਝੋਨੇ 'ਚ?
ਹਾਂਜੀ, ਨਹੀਂ ਨਾ ਨਿਕਾਲ 'ਚ ਬਹੁਤ ਫਰਕ, ਕੁਆਂਟਲ ਦਾ ਫਰਕ ਪਿਆ ਇਸ ਵਾਰੀ, ਤੇ ਅਸੀਂ ਗਾਹਾਂ ਨੂੰ ਹੁਣ ਵਰਤਣੀ ਹੈ ਇਹ, ਤੇ ਕੁਆਂਟਲ ਦਾ ਜੀਰੀ ਦਾ ਵੀ ਫਰਕ ਪਿਆ, ਤੇ ਕਈ ਥਾਂ ਦੋ ਦੋ ਕੁਆਂਟਲ ਦਾ ਹੀ ਪਿਆ ਤਕੜੇ ਖੇਤਾਂ 'ਚ।
ਠੀਕ ਹੈ ਜੀ, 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 ਠੀਕ ਹੈ।
ਹਾਂ ਜੀ, ਤੇ ਬਹੁਤ ਫਾਇਦੇਮੰਦ ਚੀਜ਼ ਆ ਵੀ ਆਪਾਂ ਨੂੰ। ਹੁਣ ਕਣਕ 'ਚ ਆ ਦੇਖੋ ਤੁਸੀਂ, ਇਹ ਪਾਈ ਅਸੀਂ ਪਹਿਲੇ ਰੇਹ ਨੂੰ, ਇਹ ਕਣਕ ਦੇਖ ਰਹੇ ਜੀ ਤੁਸੀਂ, ਇੱਕ ਰੇਹ ਪਾਇਆ ਹਲੇ UREA, ਇੱਕ ਇੱਕ ਥੈਲੇ 'ਚ ਪਾਈ ਸੀ ਮਿਲਾ ਕੇ ਪਹਿਲਾਂ, ਤੇ ਆਹ ਲਾਗ ਬੀਜੀ ਵੀ ਆਪਣੇ ਗੁਆਂਢੀਆਂ ਨੇ, ਇਹ ਗੈਲ ਦੀ ਕਣਕ ਹੈ, ਤੇ ਦੋ ਕੁ ਦਿਨ ਪਹਿਲਾਂ ਹੀ, ਸ਼ਾਇਦ ਪਹਿਲਾਂ ਹੀ ਬੀਜੀ ਵੀ ਹੈ ਜੀ ਦੋ ਕੁ ਦਿਨ, ਤੇ ਇਹਦਾ ਇਹਦਾ ਫਰਕ ਦੇਖ ਲਓ ਤੁਸੀਂ।
ਸੋ ਬਹੁਤ ਹੀ ਜ਼ਬਰਦਸਤ ਰਿਜ਼ਲਟ ਹੈ ਜੀ ਵੈਬਸਾਈਟ ਦੇ ਹਨਾ, ਤਾਂ ਦੇਖਿਆ ਤੁਸੀਂ।
ਨਹੀਂ ਅਸੀਂ ਵਰਤੀ ਹੈ ਨਾ ਖੁਦ, ਅਸੀਂ ਤਾਂ ਚਲੋ ਕੰਪਨੀ ਵਾਲੇ ਪਰ ਆਪਾਂ ਯਕੀਨ ਨਹੀਂ ਕਰਦੇ ਹਨਾ, ਤੇ ਅਸੀਂ ਤਾਂ ਆਪ ਵਰਤੀ ਆ ਤੇ ਸਾਨੂੰ ਪਤਾ ਲੱਗਿਆ ਵੀ ਬਹੁਤ ਵਧੀਆ ਰਿਜ਼ਲਟ ਆ, ਵੈਰੀ ਗੁੱਡ ਚੀਜ਼ ਆ ਵੀ ਕੋਈ, ਹਾਂ ਜੀ ਮਾੜੀ ਚੀਜ਼ ਨਹੀਂ ਹੈਗੀ, ਬਹੁਤ ਵਧੀਆ ਚੀਜ਼ ਆ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ,
ਮੈਂ ਤਾਂ ਹਰੇਕ ਜ਼ਿਮੀਂਦਾਰ ਨੂੰ ਕਹਿਣਾ ਤੇ ਰੇਹ ਘਟਾਓ, ਇਹ ਚੀਜ਼ਾਂ ਪਾਓ ਵੀ ਆਪਣਾ ਝਾੜ ਵਧਾਓ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂ ਜੀ ਹਾਂ, ਗਾਹਾਂ ਬਾਤ ਤੇ ਇਹੀ ਰਿਕੁਐਸਟ ਆ ਕਿਸਾਨਾਂ ਨੂੰ ਵੀ ਆਪਣਾ ਐਪਸਾ ਵਰਤੋ, ਇਹਦਾ ਰਿਜ਼ਲਟ ਦੇਖੋ ਫਿਰ ਦੇਖੋ ਤੁਸੀਂ।
ਬਿਲਕੁਲ।
ਹਾਂਜੀ।
ਸੋ thank you ਜੀ ਸਭ ਨੂੰ ਹਨਾ ਜੀ। ਤਾਂ ਅੱਜ ਆਪਾਂ ਨੂੰ ਗੱਲ ਕਰਕੇ ਬਹੁਤ ਵਧੀਆ ਲੱਗਿਆ ਫਾਰਮਰਸ ਨਾਲ ਕਿ ਵੈਬਸਾਈਟ ਵਾਕਈ ਬਹੁਤ ਜ਼ਬਰਦਸਤ ਰਿਜ਼ਲਟ ਹੈ, ਰੇਹ ਵੀ ਘਟਦਾ ਤੇ ਫਸਲ 'ਚ ਨਿਕਾਲ ਵੀ ਜ਼ਿਆਦਾ ਹੈ ਤੇ ਫਾਰਮਰ ਖੁਸ਼ ਵੀ ਬਹੁਤ ਰਹਿੰਦੇ ਆ ਹਨਾ ਜੀ। ਸੋ thank you ਜੀ ਹਨਾ, ਮਿਲਦੇ ਆ।